ਜੈ ਸ਼੍ਰੀ ਰਾਮ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੇ ਦਸੰਬਰ ਦੋ ਹਜ਼ਾਰ ਚੌਵੀ ਨੂੰ ਮੰਦਰ ਸ਼੍ਰੀ ਸਾਲਾਸਰ ਬਾਲਾ ਜੀ, ਰਿੰਗ ਰੋਡ, ਲਾਲ ਸਿੰਘ ਨਗਰ, ਬਠਿੰਡਾ ਵਿਖੇ ਬਾਲਾ ਜੀ ਦਾ ਸਰੂਪ ਸਥਾਪਿਤ ਕਰਨਾ ਹੈ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਕਿ ਸਾਲਾਸਰ ਧਾਮ ਵਿਖੇ ਉਸ ਸਰੂਪ ਦੀ ਪਹਿਲਾਂ ਪੂਜਾ ਅਰਚਨਾ ਕੀਤੀ ਗਈ। ਉੱਥੋਂ ਦੇ ਮੁੱਖ ਪੁਜਾਰੀ ਇਸ ਦੀ ਪੂਜਾ ਅਰਚਨਾ ਕਰ ਰਹੇ ਨੇ ਮੰਦਰ ਦੇ ਵਿੱਚ, ਤੇ ਨਾਲ ਹੀ ਤੁਸੀਂ ਦੇਖ ਰਹੇ ਹੋ ਪੰਡਿਤ ਸ਼ਿਵ ਕੁਮਾਰ ਵੀਰੂ ਜੀ, ਉਹਨਾਂ ਦੇ ਵੱਡੇ ਬੇਟੇ ਔਰ ਰਜਿੰਦਰ ਜੈਨ ਜੀ, ਗੁਰਪ੍ਰੀਤ ਜੀ, ਮਨਪ੍ਰੀਤ ਅਟਵਾਲ ਜੀ ਤੇ ਹੋਰ ਸਾਥੀ ਜਿਹੜੇ ਉਹਨਾਂ ਦੇ ਨਾਲ ਗਏ ਹੋਏ ਨੇ, ਉਹ ਪ੍ਰਤਿਮਾ ਦੀ ਪੂਜਾ ਅਰਚਨਾ ਕਰਵਾ ਰਹੇ ਨੇ। ਸੋ ਬੜੇ ਸੋਹਣਾ ਦ੍ਰਿਸ਼ ਤੁਸੀਂ ਦੇਖ ਰਹੇ ਹੋ ਔਰ ਹਰ ਵਿਅਕਤੀ ਦੇ ਮਨ ਅੰਦਰ ਬੜਾ ਅੱਛਾ ਜਜ਼ਬਾ, ਜਾਹੋ ਜਲਾਲ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਨਾਲ ਹੀ ਦੇਖ ਰਹੇ ਹੋ ਸ਼ਿਵ ਕੁਮਾਰ ਵੀਰੂ ਜੀ ਔਰ ਬਾਕੀ ਟੀਮ ਪੂਰੀ ਖੁਸ਼ੀ ਦੇ ਨਾਲ ਬਾਲਾ ਜੀ ਦੇ ਸਰੂਪ ਨੂੰ ਲੈ ਕੇ ਮੰਦਰ ਚੋਂ ਬਾਹਰ ਆ ਰਹੇ ਨੇ ਤੇ ਨਾਲ ਹੀ ਇਸ ਦੀ ਜਿਹੜੀ ਪਰਿਕਰਮਾ ਕਰਵਾਈ ਜਾ ਰਹੀ ਹੈ ਬਾਬਾ ਮੋਹਨ ਦਾਸ ਜੀ ਦੇ ਸਥਾਨ ਤੋਂ। ਤੁਸੀਂ ਦੇਖੋ ਕਿਸ ਤਰ੍ਹਾਂ ਪੰਡਿਤ ਵੀਰੂ ਜੀ ਆਪਣੇ ਸਾਥੀਆਂ ਸਮੇਤ ਬਾਬਾ ਮੋਹਨ ਦਾਸ ਜੀ ਦੇ ਸਥਾਨ ਦੀ ਪਰਿਕਰਮਾ ਕਰ ਰਹੇ ਨੇ ਤੇ ਸਰੂਪ ਦੀ ਵੀ ਪਰਿਕਰਮਾ ਕਰਵਾ ਰਹੇ, ਤੁਸੀਂ ਦੇਖ ਰਹੇ ਹੋ। ਸੋ ਬਹੁਤ ਹੀ ਅੱਛਾ ਦ੍ਰਿਸ਼ ਹੈ ਔਰ ਆਪ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਛੇ ਦਸੰਬਰ ਨੂੰ ਇਹ ਸਰੂਪ ਮੰਦਰ ਸ਼੍ਰੀ ਸਾਲਾਸਰ ਧਾਮ, ਲਾਲ ਸਿੰਘ ਨਗਰ, ਰਿੰਗ ਰੋਡ, ਬਠਿੰਡਾ ਵਿਖੇ ਸਥਾਪਨਾ ਹੋਵੇਗੀ। ਸੋ ਸਾਰਿਆਂ ਨੂੰ ਪੰਡਿਤ ਸ਼ਿਵ ਕੁਮਾਰ ਵੀਰੂ ਜੀ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਛੇ ਦਸੰਬਰ ਨੂੰ ਮੰਦਰ 'ਚ ਹੁੰਮ ਹੁਮਾ ਕੇ ਪੁੱਜਣ ਦਾ ਵੀ ਸੱਦਾ ਦਿੱਤਾ ਗਿਆ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਹੁਤ ਅਦਬ ਸਤਿਕਾਰ ਦੇ ਨਾਲ ਜਿਹੜਾ ਸਰੂਪ ਨੂੰ ਲੈ ਕੇ ਬਾਹਰ ਲਿਆਂਦਾ ਜਾ ਰਿਹਾ ਹੈ। ਸੋ ਬਹੁਤ ਹੀ ਸੁੰਦਰ ਸਮਾਂ ਸੀ ਔਰ ਸਾਰੇ ਭਗਤਾਂ ਦੇ ਵਿੱਚ ਮਨਾਂ ਵਿੱਚ ਬੜੇ ਉਤਸ਼ਾਹ ਤੇ ਉਮੰਗ ਜਾਗ ਰਹੀ ਹੈ। ਸੋ ਵੀਰੂ ਜੀ ਵੱਲੋਂ ਸਾਰੇ ਸੰਗਤਾਂ ਨੂੰ ਇਸ ਮੌਕੇ ਭਾਵ ਛੇ ਦਸੰਬਰ ਨੂੰ ਪੁੱਜਣ ਲਈ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ। ਧੰਨਵਾਦ ਜੀ।